ਇੱਕ ਹੁੰਦਾ ਦਿਲੋਂ ਕੋਈ ਕਰਨਾ, ਇੱਕ ਹੁੰਦਾ ਸਿਰਫ ਵਿਖਾਵਾ ਕਰਨਾ। ਮੈਂ ਸਮਝਦਾ ਉਹ ਹੁਣ ਦਿੱਲੀ ਕਮੇਟੀ ਜਿਹੜੀ ਉਹ ਸਿੱਖਾਂ ਦੀ ਨਹੀਂ ਰਿਪਰੈਜ਼ੈਂਟੇਸ਼ਨ ਕਰਦੀ, ਉਹ ਜਿਨ੍ਹਾਂ ਦੀ ਰਿਪਰੈਜ਼ੈਂਟੇਸ਼ਨ ਕਰਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹਦਾ ਸਰਕਾਰੀ ਪੱਖ ਇਸ ਲਈ ਉਜਾਗਰ ਕਰਨ ਨੂੰ ਤੁਰੇ ਹੋ ਆ। ਜੇ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਵੀ ਵੀਰ ਬਾਲ ਦਿਵਸ ਦੇ ਉੱਤੇ Sri Akal Takhat Sahib ਦਾ ਹੁਕਮ ਸੀ ਵੀ ਇਹਦਾ ਨਾਂ ਤਬਦੀਲ ਕੀਤਾ ਜਾਵੇ, ਇਹਨਾਂ ਨੇ ਤਾਂ ਵੱਧ ਚੜ੍ਹ ਕੇ ਮਨਾਇਆ। ਇਸ ਕਰਕੇ ਦੋਹਰੀ ਤੇ ਦੋਗਲੀ ਨੀਤੀ ਰੱਖਦੇ ਆ, ਜਿੱਥੇ ਉਹਨਾਂ ਨੂੰ ਸੂਟ ਬਹਿੰਦਾ ਵੀ ਇੱਥੇ ਕਸੂਰ ਆਪਾਂ ਨੂੰ ਸਾਡੇ ਨੂੰ ਇਹ ਠੀਕ ਬਹਿੰਦੇ ਹਾਲਾਤ, ਉੱਥੇ ਕੋ ਆਪਣਾ ਸ਼ੁਰੂ ਕਰ ਦਿੰਦੇ ਆ, ਦੂਜੀਆਂ ਗੱਲਾਂ ਤੇ ਚੁੱਪ ਬੈਠੇ ਰਹਿੰਦੇ ਆ।
ਰਾਜੋਆਣਾ ਦੇ ਮਾਮਲੇ 'ਚ ਕੁਝ ਸਮਾਂ ਮਿਲਿਆ ਸਰਕਾਰ ਨਾਲ, ਕੋਈ ਬੈਠਕ ਦਾ ਸਮਾਂ ਮਿਲਿਆ ਹੋਵੇ ਜਾਂ ਕਿਸ ਤਰੀਕੇ ਨਾਲ?
ਦੇਖੋ, ਅਸੀਂ ਪਹਿਲਾਂ ਤਾਂ ਫੈਸਲਾ ਕੀਤਾ ਸੀ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਜਿਹੜਾ ਫੈਸਲਾ ਕਰਿਆ ਕਰੂ ਉਹੀ ਪ੍ਰਧਾਨ ਬੋਲਿਆ ਕਰੂਗਾ। ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸ ਦਿੱਤਾ ਵੀ ਚਿੱਠੀ ਲਈ।